ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਔਰ ਗੈਸਟ ਆ ਵੀ, ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੇ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਸਾਡੇ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਤੁਸੀਂ ਆਪਣਾ ਨਾ ਕੋਈ ਵੀ ਵੈਦਰ ਦੇ ਅਕੋਰਡਿੰਗ ਸੂਟ ਰੈਡੀ ਕਰਵਾਉਣਾ, ਜਿਵੇਂ ਆਪਣੇ ਕੋਲ ਹੁਣ ਗਰਮੀਆਂ ਵਾਲਾ ਸਾਰਾ ਫੈਬਰਿਕ ਆ ਚੁੱਕਿਆ, ਪ੍ਰਿੰਟ ਦੇ ਉੱਪਰ ਵੀ ਤੁਸੀਂ ਆਪਣੇ ਕੋਈ ਵੀ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। ਤੇ ਹਾਂਜੀ, ਜਿਹੜੇ ਆਪਣੇ ਅੱਜ ਵਾਲੇ ਸੂਟ ਨੇਗੇ, ਇਹ ਅਲੱਗ ਫੈਬਰਿਕ ਤੇ ਆਪਣੇ ਤਿਆਰ ਕਰਵਾਏ ਨੇਗੇ। ਤੁਹਾਨੂੰ ਪਸੰਦ ਹੋਇਆ ਤਾਂ ਆਪਣਾ ਉਹਦੇ ਉੱਪਰ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਜਿਹੜੇ ਆਪਣੇ ਅੱਜ ਵਾਲੇ ਸੂਟ ਨੇ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਇਹ ਵੀ ਆਪਾਂ ਨੇ ਟੋਟਲ ਹੈਂਡ ਵਰਕ ਦੇ ਵਿੱਚ ਤਿਆਰ ਕਰਵਾਇਆ ਹੈਗਾ। ਰੋਇਲ ਬਲੂ ਕਲਰ ਹੈ ਇਹਦਾ ਤੇ ਇਹਦੀ ਸਟਨ ਔਰਗੈਂਜ਼ਾ ਦੀ ਫੈਬਰਿਕ ਹੈਗੀ। ਸਟਨ ਔਰਗੈਂਜ਼ਾ ਤੇ ਤਿਆਰ ਕਰਵਾਇਆ ਆਪਾਂ ਨੇ। ਪਹਿਲਾਂ ਵੀ ਤੁਹਾਨੂੰ ਆਪਾਂ ਨੇ ਬਹੁਤ ਵਾਰ ਦਿਖਾਇਆ satin organza ਦੀ fabric। Full party wear fabric ਹੁੰਦਾ ਇਹ ਸਟਨ ਔਰਗੈਂਜ਼ਾ ਤੇ ਆਪਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹੈਵੀ ਤੋਂ ਹੈਵੀ ਵਰਕ ਹੈ ਜਿਹੜਾ ਹੈਂਡ ਵਰਕ ਦੇ ਵਿੱਚ ਕਰਵਾ ਸਕਦੇ ਹੈਗੇ। ਦੇਖੋ, ਰੋਇਲ ਬਲੂ ਕਲਰ ਆ, ਸਟਨ ਔਰਗੈਂਜ਼ਾ ਦੀ ਫੈਬਰਿਕ ਆ। ਟੋਟਲ ਹੈਂਡ ਦੇ ਵਿੱਚ ਆਪਣਾ ਜਿਹੜਾ ਸੂਟ ਆ ਇਹ ਤਿਆਰ ਹੋਇਆ ਹੈਗਾ। ਸਾਰਾ ਹੈਂਡ ਵਰਕ ਦਾ ਵਰਕ ਆ ਜਿਹੜਾ ਹੋਇਆ ਹੋਇਆ, ਹੱਥ ਨਾਲ ਕੰਮ ਹੋਇਆ ਹੋਇਆ ਹੈਗਾ। ਸਾਰੀ ਸ਼ਰਟ ਤੇ ਵਰਕ ਹੈਗਾ, ਘੇਰੇ ਦਾ ਵਰਕ ਆ, ਸ਼ਰਟ ਦਾ ਫਰੰਟ ਸਾਰਾ ਕੱਢਿਆ ਹੋਇਆ ਤੇ ਇਹਦਾ ਗਲਾ ਵੀ ਕੱਢਿਆ ਹੋਇਆ ਹੈਗਾ ਸਾਰਾ। ਦੇਖੋ ਇਹਦਾ ਆਹ ਵਾਲਾ ਗਲੇ ਤੇ ਵਰਕ ਆ ਗਿਆ ਸਾਰਾ, ਗਲਾ ਕੱਢਿਆ ਹੋਇਆ ਹੈਗਾ। ਫਿਰ ਸਾਰੀ ਸ਼ਰਟ ਦੇ ਵਿੱਚ ਆਹ ਵਾਲੇ ਫਲਾਰ ਆ ਗਏ ਤੇ ਨੀਚੇ ਜਿਹੜਾ ਹੈਵੀ ਹੈ ਇਹ ਘੇਰਾ ਬਣਿਆ ਹੋਇਆ ਪੂਰਾ। ਦੇਖੋ, ਆਹ ਵਾਲਾ ਫਰੰਟ ਜਿਹੜਾ ਪੂਰਾ ਹੈਵੀ ਤਿਆਰ ਹੋਇਆ ਹੋਇਆ ਹੈਗਾ ਆਪਣਾ। ਸਾਰਾ ਟੋਟਲ ਹੈਂਡ ਵਰਕ ਦੇ ਵਿੱਚ ਬਣਿਆ ਹੋਇਆ, ਕਿਸੇ ਵੀ ਤਰ੍ਹਾਂ ਦਾ ਆਪਣਾ ਕੋਈ aariwork ਵਗੈਰਾ ਯੂਜ਼ ਨਹੀਂ ਹੋਇਆ ਇਹਦੇ ਵਿੱਚ। ਸਾਰਾ ਆਪਣਾ ਜਿਹੜਾ ਮਟੀਰੀਅਲ ਆ ਪੂਰਾ ਤੁਹਾਨੂੰ ਕੁਆਲਿਟੀ ਵਾਲਾ ਮਿਲੂਗਾ ਤੇ ਸਾਰਾ ਆਪਾਂ ਜਿਹੜਾ ਹੈਂਡ ਵਰਕ ਵਾਲਾ ਮਟੀਰੀਅਲ ਹੁੰਦਾ ਉਹੀ ਆਪਾਂ ਇਹਦੇ ਵਿੱਚ ਲਗਾਉਣੇ ਹੈਗੇ। ਕਿਸੇ ਵੀ ਤਰ੍ਹਾਂ ਦਾ ਕੋਈ ਮਸ਼ੀਨੀ ਵਰਕ ਨਹੀਂ ਹੈਗਾ, ਸਾਰਾ ਆਪਣਾ ਹੱਥ ਨਾਲ ਵਰਕ ਜਿਹੜਾ ਤਿਆਰ ਹੋਇਆ ਹੈਗਾ। ਇੱਧਰ ਦੇਖੋ, ਬਾਂਹ ਦਾ ਵਰਕ ਆ ਗਿਆ, ਆਹ ਵਾਲਾ ਬਾਂਹ ਦਾ ਵਰਕ ਆ ਗਿਆ। ਪੂਰਾ ਹੈਵੀ ਆਪਾਂ ਨੂੰ ਬਾਂਹ ਦਾ ਵਰਕ ਮਿਲੂਗਾ। ਸਾਰੀ ਬਾਂਹ ਦੇ ਉੱਪਰ ਕਵਰ, ਆਪਣੀ ਜਿਹੜੀ ਬਾਂਹ ਹੈਗੀ ਸਾਰੀ ਕਵਰ ਹੋਊਗੀ। ਆਪਾਂ ਹੁਣ ਫੁੱਲ ਸਲੀਵ ਵੀ ਪਾਉਣੇ ਹੈਗੇ ਸਾਰੇ, ਹਨਾ, ਸਾਰੀ ਸਲੀਵ ਆਪਣੀ ਕਵਰ ਹੋਊਗੀ ਇਹ ਵਰਕ ਦੇ ਨਾਲ, ਸਾਰੀ ਆਪਣੀ ਪੂਰੀ ਸਲੀਵ ਦੇ ਉੱਪਰ ਵਰਕ ਆਊਗਾ ਸਾਰਾ। ਤੇ ਇੱਧਰ ਆਪਣਾ ਇਹਦਾ ਬਾਟਮ ਦਾ ਵਰਕ ਹੈਗਾ। ਦੇਖੋ, ਆਹ ਵਾਲੇ ਜਿਹੜੇ ਬੂਟੀਆਂ ਨੇਗੇ ਸਾਰੀਆਂ ਬਾਟਮ ਤੇ ਆਉਣਗੀਆਂ, ਸਾਰਾ ਬਾਟਮ ਦਾ ਵਰਕ ਹੈ ਇਹ। ਪੂਰਾ ਹੈਵੀ ਆਪਣਾ ਪਾਰਟੀ ਵੇਅਰ ਸੂਟ ਬਣ ਕੇ ਤਿਆਰ ਹੈਗਾ ਇਹ। ਸਾਰਾ ਟੋਟਲ ਹੈਂਡ ਦੇ ਵਿੱਚ ਬਣਿਆ ਹੋਇਆ ਹੈਗਾ। ਆਹ ਵਾਲਾ ਵਰਕ ਹੈ ਸਾਰਾ, ਸਾਰੀ ਸ਼ਰਟ ਦਾ, ਬਾਹਾਂ ਦਾ ਤੇ ਬਾਟਮ ਦਾ ਵਰਕ। ਤੇ ਇਹਦੇ ਨਾਲ ਆਪਾਂ ਨੇ ਕਮਲ ਚਨੂਨ ਦਾ ਦੁਪੱਟਾ ਜਿਹੜਾ ਉਹ ਤਿਆਰ ਕਰਾਇਆ ਹੈਗਾ। ਕਮਲ ਚਨੂਨ ਦਾ ਦੁਪੱਟਾ ਗੋਲਡਨ ਕਲਰ ਦੇ ਆਪਾਂ ਨੇ ਇਹਨੂੰ ਲੇਸ ਨਾਲ ਫਿਨਿਸ਼ ਕੀਤਾ ਦੁਪੱਟੇ ਨੂੰ। ਤੁਸੀਂ ਭਾਵੇਂ ਪਿਓਰ ਔਰਗੈਂਜ਼ਾ ਕਰਵਾਓ, ਪਿਓਰ ਚਨੂਨ ਦਾ ਕਰਾਓ, ਪਿਓਰ ਚਨੂਨ ਇਹਦੇ ਨਾਲ ਪਰ ਰੋਇਲ ਬਲੂ ਕਲਰ ਨਾਲ ਨਹੀਂ ਚੱਲਦਾ। ਰੋਇਲ ਬਲੂ ਕਲਰ ਆਪਾਂ ਕਮਲ ਚਨੂਨ ਤੇ ਹੀ ਕਰਾਵਾਂਗੇ, ਕਿਉਂਕਿ ਜਿਹੜੇ ਹੌਟ ਕਲਰ ਹੁੰਦੇ ਨੇਗੇ, ਉਹ ਸਾਰੇ ਪਿਓਰ ਵਾਲੇ ਫੈਬਰਿਕ ਤੇ ਹੀ ਆਉਂਦੇ ਨੇ ਦੁਪੱਟਿਆਂ ਤੇ, ਆਪਣੇ ਹਾਫ ਵਾਲੇ ਫੈਬਰਿਕ ਤੇ ਨਹੀਂ ਆਉਂਦੇ ਹੈਗੇ। ਜਿਹੜੇ ਆਪਣੇ ਹੌਟ ਕਲਰ ਹੁੰਦੇ ਨੇਗੇ, ਜਿਵੇਂ ਹੌਟ ਪਿੰਕ ਹੋ ਗਿਆ ਤੇ ਆ ਰੋਇਲ ਬਲੂ ਹੋ ਗਿਆ, ਜਿਹੜਾ ਰਾਮਾ ਗ੍ਰੀਨ ਕਲਰ ਆਪਣਾ ਫਰੋਜੀ ਕਲਰ ਹੁੰਦਾ ਉਹ ਹੋ ਗਿਆ, ਸ਼ਰਦਈ, ਇਹ ਸਾਰੇ ਆਪਣੇ ਪਿਓਰ ਵਾਲੇ ਦੁਪੱਟਿਆਂ ਤੇ ਆਉਂਦੇ ਨੇ। ਜਾਂ ਤੁਸੀਂ ਪਿਓਰ ਔਰਗੈਂਜ਼ਾ ਤੇ ਜਾਂ ਪਿਓਰ ਕਮਲ ਚਨੂਨ ਤੇ ਕਰਾ ਸਕਦੇ ਹੋ। ਹਾਂ, ਜੇ ਕਲਰ ਚੇਂਜ ਕਰਨਾ ਫਿਰ ਆਪਣਾ ਸੈਮੀ ਵਾਲਾ ਦੁਪੱਟਾ ਕੋਈ ਵੀ ਤਿਆਰ ਕਰਾ ਸਕਦੇ ਹੋ, ਪਿਓਰ ਚਨੂਨ ਦਾ ਦੁਪੱਟਾ ਜਾਂ ਪਿਓਰ ਔਰਗੈਂਜ਼ਾ ਦਾ। ਪੂਰਾ ਸੋਹਣਾ ਆਪਣਾ ਹੈਵੀ ਵਰਕ ਹੈਗਾ। ਫੈਬਰਿਕ ਚੇਂਜ ਕਰ ਸਕਦੇ ਹੋ ਜਿਵੇਂ ਤੁਹਾਡੀ ਚੋਇਸ ਹੈਗੀ, ਆਪਣੀ ਚੋਇਸ ਦੇ ਅਕੋਰਡਿੰਗ ਸਾਰਾ ਸੂਟ ਜਿਵੇਂ ਤੁਸੀਂ ਪਸੰਦ ਆ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਆਪਾਂ ਜਿਹੜਾ ਇਹ ਵਾਲਾ ਸੂਟ ਆ ਦੇਖੋ, ਆਪਣਾ ਸਾਟਨ ਔਰਗੈਂਜਾ ਤੇ ਤਿਆਰ ਹੈਗਾ। ਸਾਟਨ ਔਰਗੈਂਜਾ ਦੀ ਫੈਬਰਿਕ ਹੈ ਇਹਦੀ ਦੇਖੋ, ਤੇ ਇਹਦਾ ਮਜੈਂਟਾ ਕਲਰ ਹੈਗਾ, ਬਹੁਤ ਹੀ ਪਿਆਰਾ ਰਾਣੀ ਸ਼ੇਡ, ਜਿਹੜਾ ਆਪਾਂ ਡਾਰਕ ਰਾਣੀ ਸ਼ੇਡ ਕਹਿੰਦੇ ਹੁੰਦੇ, ਉਹ ਵਾਲਾ ਕਲਰ ਇਹਦਾ। ਸਾਰਾ ਆਪਾਂ ਟੋਟਲ ਹੈਂਡ ਵਰਕ ਦੇ ਵਿੱਚ ਤਿਆਰ ਕਰਵਾਇਆ ਇਹ ਸੂਟ, ਸਾਰਾ ਟੋਟਲ ਹੈਂਡ 'ਚ ਦੇਖੋ ਤਿਆਰ ਹੋਇਆ ਹੈ, ਬਹੁਤ ਹੀ ਸੋਹਣਾ। ਦੇਖੋ ਚਮਕ ਦਮਕ ਵਾਲਾ ਸੂਟ ਆ ਪੂਰਾ ਇਹ ਆਪਣਾ, ਹਨਾ, ਬ੍ਰਾਈਡਲ ਸੂਟ ਕਹਿ ਲਈਏ ਆਪਾਂ, ਵਿਆਹ ਦੇ ਵਿੱਚ ਪਾਉਣ ਲਈ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ, ਕਿਉਂਕਿ ਜ਼ਿਆਦਾ ਡਾਰਕ ਸ਼ੇਡ ਹੀ ਆਪਾਂ ਵਿਆਹ ਸ਼ਾਦੀ ਦੇ ਵਿੱਚ ਪਾਉਣੇ। ਦੇਖੋ ਨੇੜੇ ਕੈਮਰਾ ਕਰਕੇ ਤੁਹਾਨੂੰ ਸਾਰੀ ਵਰਕ ਦੀ ਫਿਨਿਸ਼ਿੰਗ ਦਿਖਾਉਣੇ ਹੈਗੇ। ਬਹੁਤ ਹੀ ਸੋਹਣਾ ਤੇ ਪਿਆਰਾ ਵਰਕ ਹੋਇਆ ਹੈ। ਦੇਖੋ ਦਬਕਾ ਵਗੈਰਾ ਯੂਜ਼ ਕੀਤਾ ਹੋਇਆ, ਸਾਰਾ ਸਾਰਾ ਦਬਕੇ ਦਾ ਵਰਕ ਹੋਇਆ ਹੈ, ਸਿੱਪੀ ਸਤਾਰਾ ਫਿਲਿੰਗ ਆ ਜਿਹੜੀ ਸਾਰੀ, ਕੋਈ ਵੀ ਵਰਕ ਆਪਣਾ ਜਿਹੜਾ ਮਸ਼ੀਨ ਨਾਲ ਨਹੀਂ ਹੋਇਆ ਹੈ, ਸਾਰਾ ਆਪਣਾ ਹੱਥ ਦਾ ਕੰਮ ਹੋਇਆ ਹੈਗਾ। ਚਾਕ ਘੇਰੇ ਦੇ ਉੱਪਰ, ਚਾਕ ਦੇ ਉੱਪਰ ਦੇਖੋ ਇਦਾਂ ਘੇਰੇ ਦੇ ਉੱਪਰ ਸਾਰੀ ਵੇਲ ਬਣੀ ਹੋਈ ਹੈ, ਇਦਾਂ ਬਾਰਡਰ ਬਣਿਆ ਹੋਇਆ ਹੈਗਾ ਤੇ ਆਹ ਵਾਲੇ ਫਲਾਰ ਆ ਗਏ। ਦੇਖੋ ਪੂਰਾ ਹੈਵੀ ਵਰਕ ਆਪਣਾ ਕੀਤਾ ਹੋਇਆ ਹੈਗਾ ਸਾਰਾ, ਜਿਹੜਾ ਆਪਣਾ ਘੇਰੇ ਦੇ ਉੱਪਰ ਹੈਗਾ। ਫਿਰ ਇਹਦੀ ਨੈਕ ਲਾਈਨ ਵੀ ਬਣੀ ਹੋਈ ਹੈਗੀ। ਦੇਖੋ ਇਹ ਵਾਲੇ ਦਾ ਨੈਕ ਦਾ ਵਰਕ ਹੈਗਾ, ਐਦਾਂ ਨੈਕ ਦਾ ਵਰਕ ਹੈਗਾ, ਬਹੁਤ ਸੋਹਣਾ। ਦੇਖੋ ਐਦਾਂ ਪਾਨ ਪੱਤੇ ਜਿਹਾ ਡਿਜ਼ਾਈਨ ਬਣਿਆ ਹੋਇਆ ਹੈਗਾ ਨੈਕ ਦਾ, ਸਾਰਾ ਦਬਕਾ ਯੂਜ਼ ਕੀਤਾ ਹੋਇਆ ਇਹਦੇ ਵਿੱਚ ਵੀ। ਇਹ ਵਾਲਾ ਵਰਕ ਆ ਜਾਊਗਾ ਇਹਦੀ ਬਾਜੂ ਦੇ ਉੱਪਰ, ਆਹ ਵਾਲਾ ਬਾਜੂ ਦੇ ਉੱਪਰ ਆ। ਤੇ ਇਹ ਵਾਲਾ ਦੇਖੋ ਇਹਦੀ ਪੈਂਟ ਪਲਾਜੋ, ਆਪਾਂ ਪਲਾਜੋ ਰੈਡੀ ਕਰਵਾਇਆ ਹੈ ਕਸਟਮਰ ਨੇ ਆਪਣਾ, ਪੈਂਟ ਪਲਾਜੋ ਤੇ ਤਿਆਰ ਹੈਗਾ। ਤੁਸੀਂ ਬਾਟਮ ਵਾਲਾ ਵਰਕ, ਸਟ੍ਰੇਟ ਵਾਲਾ ਸਲਵਾਰ, ਮਤਲਬ ਪਟਿਆਲਾ ਸਲਵਾਰ ਵਾਲਾ, ਜਿਵੇਂ ਚਾਹੋ ਆਪਣਾ ਉਦੋਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਸਾਟਨ ਔਰਗੈਂਜਾ ਦੀ ਫੈਬਰਿਕ ਆ, ਸਾਟਨ ਔਰਗੈਂਜਾ ਪੂਰਾ ਵਧੀਆ ਆਪਣਾ ਪਾਰਟੀ ਵੇਅਰ ਫੈਬਰਿਕ ਹੈਗਾ। ਜਿਵੇਂ ਦਾ ਵੀ ਤੁਸੀਂ ਚਾਹੋ ਹੈਵੀ ਤੇ ਹੈਵੀ ਵਰਕ ਆਪਣਾ ਸਾਟਨ ਔਰਗੈਂਜਾ 'ਚ ਕਰਵਾ ਸਕਦੇ ਹੋ। ਕਲਰ ਤੁਹਾਨੂੰ ਕਾਫੀ ਮਿਲ ਜਾਣਗੇ, ਬਟ ਸਾਟਨ ਔਰਗੈਂਜਾ ਨੂੰ ਆਪਾਂ ਡਾਈ ਨਹੀਂ ਕਰਵਾ ਸਕਦੇ ਹੈਗੇ, ਇਹ ਵਾਈਟ ਦੇ ਵਿੱਚ ਨਹੀਂ ਆਉਂਦਾ, ਇਹ ਆਪਾਂ ਨੂੰ ਕਲਰਫੁਲ ਹੀ ਮਿਲਦਾ ਸਾਟਨ ਔਰਗੈਂਜਾ। ਜਿਵੇਂ ਤੁਸੀਂ ਚਾਹੋ ਇਹ ਤੇ ਜਿਹੜੇ ਵਰਕ ਦੇ ਨਾਲ ਜਿਵੇਂ ਤੁਹਾਨੂੰ ਪਸੰਦ ਹੋਇਆ, ਜੇ ਸੇਮ ਰੈਡੀ ਕਰਵਾਉਣਾਗਾ, ਸੇਮ ਆਪਣਾ ਫੈਬਰਿਕ ਚੇਂਜ ਕਰ ਸਕਦੇ ਹੋ, ਕਰੇਪ ਤੇ, ਟੈਬੀ ਸਿਲਕ ਤੇ, ਆਪਣਾ ਸ਼ਿਮਰ ਤੇ, ਹਨਾ, ਸਿਮਰ ਔਰਗੈਂਜਾ ਤੇ, ਟਿਸ਼ੂ ਔਰਗੈਂਜਾ ਤੇ, ਜਿਵੇਂ ਤੁਹਾਨੂੰ ਪਸੰਦ ਹੋਇਆ ਜਿਹੜੇ ਫੈਬਰਿਕ ਤੇ ਪਾਰਟੀ ਵੇਅਰ ਸੂਟ ਆਪਣਾ ਇਦਾਂ ਤਿਆਰ ਕਰਵਾ ਕੇ ਪੂਰਾ ਟੋਟਲ ਹੈਂਡ ਵਰਕ ਦੇ ਵਿੱਚ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਇਹ ਆਪਾਂ ਨੇ ਟੈਬੀ ਸਿਲਕ ਤੇ ਰੈਡੀ ਕਰਵਾਇਆ ਤੇ ਇਹਦਾ ਪਿੰਕ ਕਲਰ ਹੈਗਾ, ਪੀਚ ਪਿੰਕ ਕਲਰ ਹੈ ਇਹਦਾ ਤੇ ਟੈਬੀ ਸਿਲਕ ਦੀ ਇਹਦੀ ਫੈਬਰਿਕ ਹੈਗੀ। ਬਹੁਤ ਪਿਆਰਾ ਜਿਹਾ ਸੋਹਣਾ ਜਿਹਾ ਇਹਦਾ ਕਲਰ ਹੈਗਾ ਤੇ ਵਰਕ ਆ ਜਿਹੜਾ ਪੂਰਾ ਡਿਫਰੈਂਟ ਹੋਇਆ ਹੈਗਾ। ਦੇਖੋ ਇਹਦਾ ਇਹ ਵਾਲਾ ਦੇਖੋ ਗਲੇ ਤੇ ਵਰਕ ਆ ਗਿਆ ਇਦਾਂ, ਸਾਰਾ ਟੋਟਲ ਹੈਂਡ ਵਰਕ ਦੇ ਵਿੱਚ ਹੀ ਹੋਇਆ। ਦੇਖੋ ਆਹ ਵਾਲੇ ਜਿਹੜਾ ਵਰਕ ਹੈਗਾ ਥ੍ਰੈਡ ਵਾਲਾ ਨਾ, ਆਹ ਜਿਹੜੇ ਗੰਢਾਂ ਜਿਹੇ ਵੱਜਦੇ ਹੁੰਦੇ ਨੇ, ਇਹ 'ਚ ਕਾਫੀ ਮਤਲਬ ਮਿਹਨਤ ਦਾ ਕੰਮ ਹੁੰਦਾ ਹੁੰਦਾ ਗਾ। ਇਹ ਇੰਨਾ ਸੌਖਾ ਨਹੀਂ ਹੁੰਦਾ ਹੁੰਦਾ। ਦੇਖੋ ਕਾਫੀ ਮਤਲਬ ਇਹਦੇ ਮਿਹਨਤ ਲੱਗੀ ਹੋਈ ਹੈ ਸੂਟ ਦੇ ਉੱਪਰ। ਸਾਰਾ ਟੋਟਲ ਹੈਂਡ ਦੇ ਵਿੱਚ ਹੀ ਇਹ ਸੂਟ ਜਿਹੜਾ ਤਿਆਰ ਹੋਇਆ ਹੈਗਾ। ਇਹ ਨੈਕ ਦਾ ਵਰਕ ਆ ਗਿਆ ਇਦਾਂ ਰਾਉਂਡ ਸ਼ੇਪ ਦੇ ਵਿੱਚ। ਤੇ ਆਹ ਵਾਲਾ ਦੇਖੋ ਇਹਦਾ ਘੇਰੇ ਦਾ ਵਰਕ ਹੈਗਾ। ਘੇਰੇ ਦਾ ਵਰਕ ਪੂਰਾ ਹੈਵੀ ਹੈ। ਦੇਖੋ ਇਹਦਾ ਘੇਰੇ ਤੇ ਪੂਰਾ ਐਦਾਂ ਆਪਣੇ ਨਾ ਪੱਲੇ ਦੇ ਉੱਪਰ ਕਾਫੀ ਵਧੀਆ ਬਾਰਡਰ ਬਣਿਆ ਹੋਇਆ ਹੈਗਾ ਵੱਡਾ ਸਾਰਾ। ਦੇਖੋ ਐਦਾਂ ਆਪਣਾ ਦਬਕਾ ਵਗੈਰਾ ਯੂਜ਼ ਹੋਇਆ ਹੈਗਾ, ਦਬਕੇ ਦਾ ਵਰਕ ਸਾਰਾ ਟੋਟਲ ਦਬਕੇ ਦਾ ਵਰਕ ਹੋਇਆ ਹੈ ਇਹਦੇ ਵਿੱਚ, ਟੋਟਲ ਹੈਂਡ ਦੇ ਵਿੱਚ ਆਪਣਾ ਤਿਆਰ ਹੋਇਆ ਹੈਗਾ। ਥ੍ਰੈਡ ਨੇ ਜਿਹੜੇ ਇਹਦੇ ਵਿੱਚ ਬਸ ਆਪਣਾ ਸ਼ਰਦਈ ਜਿਹਾ ਥ੍ਰੈਡ ਯੂਜ਼ ਕੀਤਾ ਗਿਆ ਹੈਗਾ ਤੇ ਇੱਕ ਆਪਣਾ ਜਿਹੜਾ ਇਹਦੇ ਨਾਲ ਦੇ ਹੀ ਸ਼ੇਡ ਡਾਰਕ ਤੇ ਲਾਈਟ ਕਰਕੇ ਉਦਾਂ ਪਾਏ ਗਏ ਨੇਗੇ ਇਹਦੇ ਵਿੱਚ। ਸਾਰਾ ਇਹ ਜਿਹੜਾ ਥ੍ਰੈਡ ਵਾਲਾ ਵਰਕ ਹੈ, ਇਹ ਵੀ ਆਪਣਾ ਹੱਥ ਨਾਲ ਹੀ ਹੋਇਆ ਹੈ, ਕੋਈ ਮਸ਼ੀਨ ਵਗੈਰਾ ਦਾ ਵਰਕ ਨਹੀਂ ਹੈਗਾ। ਸਾਰਾ ਟੋਟਲ ਹੈਂਡ ਵਰਕ ਦੇ ਵਿੱਚ ਆਪਣਾ ਸੂਟ ਆ। ਦੇਖੋ ਇਹ ਪੱਲੇ ਵਾਲਾ ਵਰਕ ਆ ਗਿਆ, ਇੱਧਰ ਬਾਂਹ ਦਾ ਵਰਕ ਆ ਗਿਆ ਇਹਦਾ, ਆਹ ਵਾਲਾ ਬਾਂਹ ਦਾ ਹੈਗਾ। ਤੇ ਇਹ ਵਾਲਾ ਦੇਖੋ ਇਹਦੀ ਬਾਟਮ ਤੇ ਵਰਕ ਆ ਗਿਆ ਐਦਾਂ ਗਾ, ਇਹ ਉੱਪਰ ਨੂੰ ਜਾਊਗਾ ਐਦਾਂ। ਇਹ ਪੈਂਟ ਪਲਾਜੋ ਵਾਲਾ ਵਰਕ, ਕਿਉਂਕਿ ਚਾਰ ਥਾਵਾਂ ਤੇ ਵਰਕ ਹੁੰਦਾ ਹੁੰਦਾ ਪੈਂਟ ਪਲਾਜੋ ਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ, ਚਾਰ ਪੱਲਿਆਂ ਦੇ ਉੱਪਰ ਵਰਕ ਹੁੰਦਾ ਹੁੰਦਾ ਹੈਗਾ। ਤੇ ਇਹ ਵਾਲਾ ਦੇਖੋ ਆਪਾਂ ਪੈਂਟ ਪਲਾਜੋ ਤੇ ਵੀ ਕਰਾ ਸਕਦੇ ਆਂਗੇ, ਸਟ੍ਰੇਟ ਬਾਟਮ ਤੇ ਵੀ, ਪਟਿਆਲਾ ਸਲਵਾਰ ਦਾ ਵੀ, ਜਿਵੇਂ ਤੁਹਾਨੂੰ ਪਸੰਦ ਆ, ਜਿਹੜੇ ਕੁਝ ਤੁਸੀਂ ਵੀਅਰ ਕਰਦੇ ਹੋ ਨਾ, ਉੱਦਾਂ ਕਰਵਾ ਸਕਦੇ ਹੋ। ਦੇਖੋ ਬਹੁਤ ਹੀ ਸੋਹਣਾ ਜਿਹਾ ਪਿਆਰਾ ਜਿਹਾ ਆਪਣਾ ਸੂਟ ਹੈਗਾ। ਦੇਖੋ ਇਹ ਵਾਲਾ ਸਾਰਾ ਬਣਿਆ ਹੋਇਆ ਹੈਗਾ ਡਿਜ਼ਾਈਨ ਸਾਰਾ। ਦੇਖੋ ਆਪਣਾ ਟੋਟਲ ਹੈਂਡ ਦੇ ਵਿੱਚ ਸੂਟ ਆ ਜਿਹੜਾ ਤਿਆਰ ਹੋਇਆ ਹੈਗਾ। ਟੈਬੀ ਸਿਲਕ ਤੇ ਆਪਣਾ ਤਿਆਰ ਕਰਿਆ। ਟੈਬੀ ਸਿਲਕ ਵੀ ਆਪਣੀ ਬਹੁਤ ਵਧੀਆ ਫੈਬਰਿਕ ਹੈਗੀ ਹੈ ਨਾ। ਕਾਫੀ ਸਾਰੇ ਸੂਟ ਤੁਸੀਂ ਪਾਰਟੀ ਵੇਅਰ ਸਾਡੇ ਟੈਬੀ ਸਿਲਕ ਤੇ ਹੀ ਜ਼ਿਆਦਾਤਰ ਤਿਆਰ ਕੀਤੇ ਹੋਏ ਤੁਹਾਨੂੰ ਮਿਲਦੇ ਨੇਗੇ, ਕਿਉਂਕਿ ਟੈਬੀ ਸਿਲਕ ਇੱਕ ਐਦਾਂ ਦਾ ਫੈਬਰਿਕ ਹੈਗਾ ਜਿਹਨੂੰ ਆਪਾਂ ਘਰ ਦੇ ਵਿੱਚ ਵਾਸ਼ ਕਰ ਸਕਦੇ ਹਾਂ ਤੇ ਨਾ ਚੜ੍ਹਨ ਦੀ ਨਾ ਸਿੱਜਣ ਦੀ ਇਹਦੀ ਕੋਈ ਪ੍ਰੋਬਲਮ ਨਹੀਂ ਹੈਗੀ ਆਪਾਂ ਨੂੰ। ਜਿਵੇਂ ਆਪਣਾ ਪਲੇਟਸ ਵਗੈਰਾ ਸਿੱਜ ਜਾਂਦੇ ਨੇ, ਇਹਦੀ ਟੈਬੀ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਜਿਵੇਂ ਤੁਸੀਂ ਚਾਹੋ ਆਪਣਾ ਟੈਬੀ ਤੇ ਵਧੀਆ ਪਾਰਟੀ ਵੇਅਰ ਸੂਟ ਜਿਵੇਂ ਚਾਹੋ, ਜਿੱਦਾਂ ਹੈਵੀ ਹਨਾ, ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜਾ ਆਪਣਾ ਆਹ ਵਾਲਾ ਸੂਟ ਹੈਗਾ, ਇਹ ਪਰਪਲ ਕਲਰ ਦਾ ਸੂਟ ਆ। ਇਹ ਆਪਣੀ ਟੈਬੀ ਸਿਲਕ ਦੀ ਫੈਬਰਿਕ ਹੈਗੀ, ਪਰਪਲ ਕਲਰ ਦਾ ਸੂਟ ਆ ਤੇ ਇਹ ਵੀ ਆਪਣਾ ਸਾਰਾ ਟੋਟਲ ਹੈਂਡ ਵਰਕ ਦੇ ਵਿੱਚ ਜਿਹੜਾ ਤਿਆਰ ਹੋਇਆ ਹੈਗਾ। ਹਾਂਜੀ ਦੇਖੋ ਇਹ ਵੀ ਆਪਣਾ ਸਾਰਾ ਟੋਟਲ ਹੈਂਡ ਵਰਕ ਦੇ ਵਿੱਚ ਤਿਆਰ ਹੋਇਆ ਹੈਗਾ। ਇਹ ਇਹਦਾ ਗਲੇ ਦਾ ਵਰਕ ਹੈਗਾ। ਦੇਖੋ ਸਾਰਾ ਸਿੱਪੀ ਸਤਾਰੇ ਕੱਟ ਦਾਣੇ ਦੀ ਜਿਹੜੀ ਯੂਜ਼ ਆ ਉਹ ਕੀਤਾ ਗਿਆ ਆਪਾਂ ਨੇ। ਪਰਪਲ ਕਲਰ ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਹ, ਨਾ ਤਾਂ ਜ਼ਿਆਦਾ ਪਰਪਲ ਜਿਹੜਾ ਗੂੜਾ ਹੁੰਦਾ ਉਹ ਹੈਗਾ, ਨਾ ਜਿਹੜਾ ਫਿੱਕਾ ਹੁੰਦਾ ਉਹ ਹੈਗਾ। ਦੇਖੋ ਇਹ ਵਾਲਾ ਆਪਣਾ ਗਲੇ ਦਾ ਵਰਕ ਆ ਗਿਆ। ਇੱਧਰ ਦੇਖੋ ਇਹ ਵਾਲਾ ਘੇਰੇ ਤੇ ਆ ਗਿਆ। ਆਹ ਵਾਲਾ ਜਿਹੜਾ ਬੇਲ ਜੀ ਆ, ਬਾਰਡਰ ਜਿਹਾ ਜਿਹੜਾ ਇਹ ਘੇਰੇ ਤੇ ਬਣਿਆ ਹੋਇਆ ਹੈਗਾ। ਦੇਖੋ ਸਿੰਪਲ ਸੋਬਰ ਜਿਹੀ ਚੀਜ਼ ਆਪਣੀ ਤਿਆਰ ਹੋਈ ਹੈਗੀ। ਤੇ ਇੱਧਰ ਆਹ ਵਾਲਾ ਬਾਂਹ ਤੇ ਵਰਕ ਆ ਗਿਆ, ਆਹ ਵਾਲਾ ਆ ਗਿਆ ਆਪਣਾ ਘੇਰੇ ਦੇ ਉੱਪਰ। ਤੇ ਐਦਾਂ ਦੇਖੋ ਇਹਦਾ ਆ ਗਿਆ ਗਲੇ ਵਾਲਾ ਵਰਕ, ਤੇ ਇਹਦੀ ਬਾਟਮ ਤੇ ਵੀ ਵਰਕ ਹੈਗਾ। ਇਹ ਵਾਲਾ ਦੇਖੋ, ਇਹਦਾ ਆ ਗਿਆ ਬਾਟਮ ਤੇ ਵਰਕ। ਸੇਮ ਐਦਾਂ ਹੀ ਸਾਰੀ ਚੀਜ਼ ਤਿਆਰ ਹੋਈ ਹੋਈ ਹੈਗੀ। ਐਵੇਂ ਹੀ ਸਾਰਾ ਆਪਣਾ ਘੇਰੇ ਤੇ ਆ ਗਿਆ, ਬਾਂਹ ਤੇ ਆ ਗਿਆ, ਬਾਟਮ ਤੇ ਆ ਗਿਆ ਤੇ ਆਪਣਾ ਗਲੇ ਦਾ ਵਰਕ ਆ ਗਿਆ। ਹੁਣ ਤੁਸੀਂ ਕੋਈ ਬੂਟੀ ਵਗੈਰਾ ਆਪਣੀ ਸ਼ਰਟ ਦੇ ਵਿੱਚ ਐਡ ਕਰਵਾਉਣੀ ਹੈ ਤਾਂ ਉਹ ਵੀ ਕਰਵਾ ਸਕਦੇ ਹੋਗੇ। ਜੇਕਰ ਆਪਣਾ ਐਦਾਂ ਹੀ ਤੁਸੀਂ ਸਿੰਪਲ ਸੋਬਰ ਚੀਜ਼ ਦੇ ਵਿੱਚ ਤਿਆਰ ਕਰਵਾ ਕੇ ਲੈਣੀ ਹੈ, ਉੱਦਾਂ ਲੈ ਸਕਦੇ ਹੋਗੇ। ਫੈਬਰਿਕ ਦੀ ਸਿਲੈਕਸ਼ਨ ਤੁਹਾਡੀ ਆਪਣੀ ਹੈ, ਜਿਹੜੀ ਤੇ ਤੁਸੀਂ ਚਾਹੋ, ਜਿਵੇਂ ਚਾਹੋ ਆਪਣਾ ਕਰੇਪ, ਪਿਓਰ ਕਰੇਪ ਵਗੈਰਾ ਤੇ, ਪਿਓਰ ਸਿਲਕ ਤੇ, ਹਨਾ, ਜਿਵੇਂ ਤੁਸੀਂ ਚਾਹੋ ਆਪਣਾ ਉੱਦਾਂ ਰੈਡੀ ਕਰਵਾ ਕੇ ਲੈ ਸਕਦੇ ਹੋ। ਸੇਮ ਸੇਮ ਕਲਰ ਤੇ ਵੀ ਲੈ ਸਕਦੇ ਹੋਗੇ, ਡਿਫਰੈਂਟ ਕਲਰ ਤੇ ਡਿਫਰੈਂਟ ਵਰਕ ਦੇ ਨਾਲ ਤਿਆਰ ਕਰਵਾਉਣਾ, ਉੱਦਾਂ ਵੀ ਆਪਣਾ ਸਾਰਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ। ਸਾਰੇ ਆਪਾਂ ਨੇ ਟੋਟਲ ਹੈਂਡ ਵਰਕ ਦੇ ਵਿੱਚ ਰੈਡੀ ਕਰਵਾਏ ਸੀਗੇ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਪਸੰਦ ਆਏ ਹੋਣਗੇ। ਆਪਾਂ ਸਾਰਾ ਡਿਟੇਲ ਨਾਲ ਵੀਡੀਓ 'ਚ ਦੱਸ ਚੁੱਕੇ ਆਂਗੇ ਵੀ ਕਿਹੜਾ ਆਪਾਂ ਨੇ ਫੈਬਰਿਕ ਯੂਜ਼ ਕੀਤਾ, ਕਿਹੜਾ ਵਰਕ ਕੀਤਾ, ਤੁਸੀਂ ਕਿਵੇਂ ਆਪਣਾ ਤਿਆਰ ਕਰਵਾਉਣਾਗਾ, ਤੁਸੀਂ ਆਪਣਾ ਸਾਰਾ ਵਰਕ ਉਸੇ ਉਸੇ ਤਰ੍ਹਾਂ ਕਰਵਾਉਣਾਗਾ ਜਾਂ ਕੋਈ ਵਰਕ ਸਕਿਪ ਕਰਾ ਕੇ ਐਡ ਕਰਵਾ ਕੇ ਤੁਸੀਂ ਉੱਦਾਂ ਰੈਡੀ ਕਰਵਾਉਣਾਗਾ। ਜਿਵੇਂ ਤੁਹਾਡੀ ਚੋਇਸ ਹੋਈ, ਆਪਣੀ ਚੋਇਸ ਦੇ ਅਕੋਰਡਿੰਗ ਸਾਰਾ ਸੂਟ ਜਿਵੇਂ ਤੁਸੀਂ ਤਿਆਰ ਕਰਵਾਉਣਾ ਹੋਇਆ, ਸਕਰੀਨਸ਼ਾਟ ਭੇਜ ਕੇ ਆਪਣਾ WhatsApp ਤੇ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।